Welcome to Khanna News Live. Vidhan Sabha ਹਲਕਾ ਖੰਨਾ ਵਿਖੇ 2.23 ਕਰੋੜ ਰੁਪਏ ਦੀ ਲਾਗਤ ਅਤੇ ਕੁੱਲ ਲੰਬਾਈ 13.75 ਕਿਲੋਮੀਟਰ ਨਾਲ ਤਿਆਰ ਹੋਣ ਵਾਲੀਆਂ ਪੇਂਡੂ ਲਿੰਕ ਸੜਕਾਂ ਦੀ ਉਸਾਰੀ ਦੇ ਕੰਮਾਂ ਦੀ ਸ਼ੁਰੂਆਤ ਕੀਤੀ ਗਈ, ਜਿਨ੍ਹਾਂ ਵਿੱਚ ਖੇੜੀ ਨੋਦ ਸਿੰਘ ਤੋਂ ਮਾਣਕ ਮਾਜਰਾ, ਲੋਹਾਰ ਮਾਜਰਾ ਤੋਂ ਡਡਹੇੜੀ ਰੋਡ, ਲੰਬਾਈ 4.70 ਕਿਲੋਮੀਟਰ, ਲਾਗਤ 77 ਕਰੋੜ ਰੁਪਏ, ਖੇੜੀ ਨੋਦ ਸਿੰਘ ਰੋਡ ਤੋਂ ਅਲੀਪੁਰ ਤੋਂ ਡਡਹੇੜੀ ਤੋਂ ਇਸਮਾਇਲਪੁਰ ਤੱਕ, ਲੰਬਾਈ 4.60 ਕਿਲੋਮੀਟਰ, ਲਾਗਤ 78 ਕਰੋੜ ਰੁਪਏ ਅਤੇ ਇਸਮਾਇਲਪੁਰ ਤੋਂ ਕੋਟਲਾ ਅਜਨੇਰ 4.45 ਕਿਲੋਮੀਟਰ, ਲਾਗਤ 68 ਕਰੋੜ ਰੁਪਏ ਸ਼ਾਮਿਲ ਹਨ। ਇਹਨਾਂ ਕੰਮਾਂ ਦੀ ਸ਼ੁਰੂਆਤ ਪੰਜਾਬ ਦੇ ਕੈਬਨਿਟ ਮੰਤਰੀ ਧਰਮਪ੍ਰੀਤ ਸਿੰਘ ਸੌਂਦ ਨੇ ਕਰਵਾਈ। ਉਹਨਾਂ ਦੇ ਨਾਲ ਚੇਅਰਮੈਨ ਮਾਰਕੀਟ ਕਮੇਟੀ ਖੰਨਾ ਜਗਤਾਰ ਸਿੰਘ ਗਿੱਲ ਰਤਨਹੇੜੀ ਵੀ ਮੌਜੂਦ ਸਨ। ਕੈਬਨਿਟ ਮੰਤਰੀ ਧਰਮਪ੍ਰੀਤ ਸਿੰਘ ਸੌਂਦ ਨੇ ਦੱਸਿਆ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਵੱਲੋਂ ਸੂਬਾ ਵਾਸੀਆਂ ਨੂੰ ਬਿਹਤਰੀਨ ਬੁਨਿਆਦੀ ਸਹੂਲਤਾਂ ਦੇਣ ਲਈ ਇਹ ਕੰਮ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਖੰਨਾ 'ਚ ਹੋਰ ਵੀ ਵਿਕਾਸ ਕਾਰਜ ਵੀ ਸ਼ੁਰੂ ਕਰ ਦਿੱਤੇ ਜਾਣਗੇ। ਕੈਬਨਿਟ ਮੰਤਰੀ ਨੇ ਕਿਹਾ ਕਿ ਬਰਸਾਤਾਂ ਕਾਰਨ ਟੁੱਟੀਆਂ ਸੜਕਾਂ ਬਣਾਉਣ ਦਾ ਕੰਮ ਖੰਨਾ ਹਲਕੇ ਵਿੱਚ ਜੰਗੀ ਪੱਧਰ ਤੇ ਸ਼ੁਰੂ ਕਰ ਦਿੱਤਾ ਗਿਆ ਹੈ ਅਤੇ ਆਉਣ ਵਾਲੇ ਕੁਝ ਦਿਨਾਂ ਵਿੱਚ ਲਿੰਕ ਸੜਕਾਂ ਬਣਾਉਣ ਦਾ ਕੰਮ ਵੀ ਮੁਕੰਮਲ ਕਰ ਦਿੱਤਾ ਜਾਵੇਗਾ। ਉਹਨਾਂ ਦੱਸਿਆ ਕਿ ਬਣ ਰਹੀਆਂ ਸੜਕਾਂ ਦੀ ਗੁਣਵੱਤਾ ਦੀ ਜਾਂਚ ਲਈ ਸਬੰਧਤ ਵਿਭਾਗਾਂ ਦੇ ਅਧਿਕਾਰੀਆਂ ਨੂੰ ਸਖਤ ਨਿਰਦੇਸ਼ ਦਿੱਤੇ ਗਏ ਹਨ। ਧਰਮਪ੍ਰੀਤ ਸਿੰਘ ਸੌਂਦ ਨੇ ਕਿਹਾ ਕਿ ਪਿੰਡਾਂ ਦੇ ਲੋਕਾਂ ਨੂੰ ਸ਼ਹਿਰਾਂ ਵਰਗੀਆਂ ਬੁਨਿਆਦੀ ਸਹੂਲਤਾਂ ਪ੍ਰਦਾਨ ਕਰਨਾ ਮਾਨ ਸਰਕਾਰ ਦੀ ਮੁੱਖ ਤਰਜੀਹ ਹੈ। ਇਸ ਲਈ ਪਿੰਡਾਂ ਦੀਆਂ ਲਿੰਕ ਸੜਕਾਂ ਬਣਾਉਣ ਦਾ ਕੰਮ ਬਰਸਾਤਾਂ ਖਤਮ ਹੁੰਦਿਆਂ ਹੀ ਸ਼ੁਰੂ ਕਰ ਦਿੱਤਾ ਗਿਆ ਹੈ, ਤਾਂ ਜੋ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਇਸ ਮੌਕੇ ਵੱਡੀ ਗਿਣਤੀ ਵਿੱਚ ਪਿੰਡਾਂ ਦੇ ਪੰਚ, ਸਰਪੰਚ, ਇਲਾਕਾ ਨਿਵਾਸੀ ਅਤੇ ਸੰਬੰਧਿਤ ਵਿਭਾਗਾਂ ਦੇ ਅਧਿਕਾਰੀ ਮੌਜੂਦ ਸਨ।
ਅੱਜ ਸਭ ਤੋਂ ਪਹਿਲਾਂ ਮੈਂ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ। ਤੁਸੀਂ ਅੱਜ ਕਵਰੇਜ ਕਰਨ ਲਈ ਪਿੰਡ ਮਾਣਕ ਮਾਜਰਾ ਵਿਖੇ ਖੜੇ ਹੋ। ਬਹੁਤ ਵੱਡੀ ਗੱਲ ਆ ਅੱਜ ਕਿ ਭਗਵੰਤ ਮਾਨ ਸਰਕਾਰ, ਜੋ ਕਿ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ, ਅੱਜ ਵੱਡਾ ਦਿਨ ਇਹ ਹੈ ਖੰਨੇ ਲਈ ਕਿ ਅੱਜ ਅਸੀਂ ਪੰਜ ਸੜਕਾਂ ਦਾ, ਪੰਜ ਬੜੀਆਂ ਅਹਿਮ ਸੜਕਾਂ ਦਾ ਅੱਜ ਉਦਘਾਟਨ ਕਰ ਰਹੇ ਹਾਂ, ਜਿਹਦੇ ਵਿੱਚ ਖੇੜੀ ਨੌਦ ਸਿੰਘ ਰੋਡ ਤੋਂ ਲੈ ਕੇ ਮਾਣਕ ਮਾਜਰੇ ਤੱਕ ਇਹ ਜਿਹੜੀ ਸੜਕ ਦੀ ਲੰਬਾਈ ਆ 1.12 ਕਿਲੋਮੀਟਰ, ਇਹਦੇ ਤੇ 22 ਲੱਖ ਰੁਪਈਆ ਦਾ ਖਰਚਾ ਆਣਾ ਹੈ। ਸੜਕ ਕੱਲ ਤੋਂ ਬਣਨੀ ਸ਼ੁਰੂ ਹੋ ਜੂਗੀ। ਲੋਹਾਰ ਮਾਜਰੇ ਤੋਂ ਡਡਹੇੜੀ ਤੱਕ ਇਹਦੀ ਲੰਬਾਈ ਹੈਗੀ 3.58 ਕਿਲੋਮੀਟਰ, ਇਹਦੇ ਤੇ ਖਰਚਾ ਆਣਾ 55 ਲੱਖ ਰੁਪਈਆ, ਇਹਦਾ ਵੀ ਕੰਮ ਸ਼ੁਰੂ ਹੋ ਜਾਊਗਾ। ਖੇੜੀ ਨੌਦ ਸਿੰਘ ਰੋਡ ਤੋਂ ਲੈ ਕੇ ਡਡਹੇੜੀ ਵਾਇਆ ਅਲੀਪੁਰ ਤੱਕ ਇਹਦੀ ਲੰਬਾਈ ਹੈਗੀ 3.20 ਕਿਲੋਮੀਟਰ, ਇਹ ਤੇ ਖਰਚਾ ਆਣਾ 54 ਲੱਖ ਰੁਪਈਆ, ਇਹਦਾ ਵੀ ਕੰਮ ਸ਼ੁਰੂ ਹੋ ਜਾਊਗਾ। ਕੋਟਲਾ ਅਜਨੇਰ ਤੋਂ ਲੈ ਕੇ ਇਸਮਾਇਲਪੁਰ ਤੱਕ ਇਹਦੀ ਲੰਬਾਈ ਹੈਗੀ 4.45 ਕਿਲੋਮੀਟਰ, ਇਹਦੇ ਤੇ ਖਰਚਾ ਆਣਾ 68 ਲੱਖ ਰੁਪਈਆ, ਇਹਦਾ ਵੀ ਕੰਮ ਸ਼ੁਰੂ ਹੋ ਜਾਊਗਾ। ਇਸਮਾਇਲਪੁਰ ਤੋਂ ਲੈ ਕੇ ਕੋਟਲਾ ਅਜਨੇਰ ਤੱਕ ਇਹਦੀ ਲੰਬਾਈ ਹੈਗੀ 1.40 ਕਿਲੋਮੀਟਰ, ਇਹਦੇ ਤੇ ਖਰਚਾ ਆਣਾ 24 ਲੱਖ ਰੁਪਈਆ, ਇਹਦਾ ਵੀ ਕੰਮ ਸ਼ੁਰੂ ਹੋ ਜਾਊਗਾ। ਇਹ ਟੋਟਲ ਪੰਜ ਸੜਕਾਂ ਬਣ ਰਹੀਆਂ ਨੇ। ਇਹ ਬਣਨੀਆਂ ਸਾਰੀਆਂ ਹੀ ਨੇ, ਸਾਰਿਆਂ ਦੇ ਟੈਂਡਰ ਹੋ ਚੁੱਕੇ ਨੇ। ਮਤਲਬ ਅੱਜ ਜਿਹਦਾ ਉਦਘਾਟਨ ਕਰਨ ਆਏ ਆ, ਪੰਜ ਸੜਕਾਂ ਦਾ ਕਰਨ ਆਏ ਆ ਔਰ ਇਹਦੇ ਤੇ ਜਿਹੜਾ ਖਰਚਾ ਆ ਰਿਹਾ 2 ਕਰੋੜ 23 ਲੱਖ ਰੁਪਈਆ ਖਰਚਾ ਆ ਰਿਹਾ। ਔਰ ਇਸ ਤੋਂ ਵੱਡੀ ਗੱਲ ਜਿਹੜੀ ਮੈਂ ਦੱਸਣ ਜਾ ਰਿਹਾ, ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਹੈ, ਸੜਕਾਂ ਅਕਾਲੀਆਂ ਦੇ ਟਾਈਮ 'ਚ ਵੀ ਬਣਦੀਆਂ ਰਹੀਆਂ, ਕਾਂਗਰਸੀਆਂ ਦੇ ਟਾਈਮ 'ਚ ਵੀ ਬਣਦੀਆਂ ਰਹੀਆਂ, ਪਰ ਹੁਣ ਜਦੋਂ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਸੜਕ ਬਣਨ ਲੱਗੀ ਹੈ, ਇਹਦੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਭਗਵੰਤ ਮਾਨ ਸਰਕਾਰ ਨੇ ਪੂਰਾ ਕਲੀਅਰ ਟੈਂਡਰਾਂ ਦੇ ਵਿੱਚ ਇੱਕ ਕਲੌਜ਼ ਪਾਇਆ ਹੋਇਆ ਸੀ ਕਿ ਸੜਕ ਉਹ ਬੰਦਾ, ਉਹ ਠੇਕੇਦਾਰ ਬਣਾਊਗਾ ਜਿਹੜਾ ਫਿਰ 5 ਸਾਲ ਲਈ ਇਸ ਸੜਕ ਦੀ ਮੁਰੰਮਤ ਦਾ ਨਾਲ ਵਿੱਚ ਜ਼ਿੰਮੇਵਾਰੀ ਚੱਕੂਗਾ। ਜੇ ਇਹਦੇ 'ਚ ਕੋਈ ਖੱਡਾ ਪੈਂਦਾ, ਜੇ ਸੜਕ ਕਿਤੋਂ ਟੁੱਟਦੀ ਹੈ, ਤਾਂ 5 ਸਾਲ ਲਈ ਠੇਕੇਦਾਰ ਇਹਦਾ ਜ਼ਿੰਮੇਵਾਰ ਹੋਊ। ਜੇਕਰ ਠੇਕੇਦਾਰ ਦੇ ਮਟੀਰੀਅਲ 'ਚ ਕੋਈ ਫਾਲਟ ਪਾਇਆ ਜਾਂਦਾ ਤਾਂ ਉਹਦੇ ਉੱਤੇ ਇਹਦੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਔਰ ਭਗਵੰਤ ਮਾਨ ਸਰਕਾਰ ਨੇ ਇੱਕ ਇਹ ਸਾਰੀਆਂ ਸੜਕਾਂ ਦਾ ਚੈੱਕ ਕਰਨ ਨੂੰ ਮਟੀਰੀਅਲ ਕਿਹੜਾ ਪਾ ਰਹੇ ਨੇ, ਵਧੀਆ ਪਾ ਰਹੇ ਨੇ, ਕਹੀ ਜਾ ਪਾ ਰਹੇ ਨੇ, ਇੱਕ ਫਲਾਈਂਗ ਸਕੁਐਡ ਟੀਮ ਬਣਾਈ ਹੈ ਜਿਹੜੀ ਹਰ ਸੜਕ ਦੇ ਉੱਤੋਂ ਜਾ ਕੇ ਇੱਕ ਕੈਂਡਾ ਰੱਖ ਕੇ ਉਹਦੇ ਵਿੱਚੋਂ ਛੈਣੀ ਹਥੌੜੀ ਦੇ ਨਾਲ ਮਟੀਰੀਅਲ ਕੱਢ ਕੇ ਫਿਰ ਉਹਦਾ ਸੈਂਪਲ ਭਰੂਗੀ, ਲੈਬੋਰਟਰੀ 'ਚ ਟੈਸਟ ਕਰਾਵਾਂਗੇ। ਜਿਹੜਾ ਮਟੀਰੀਅਲ ਉਹਦੇ ਵਿੱਚ ਲਿਖਿਆ ਹੋਊਗਾ ਕਿ ਇਸ ਮਟੀਰੀਅਲ ਦੀ ਇੰਨੀ ਸਟਰੈਂਥ ਦੀ ਸੜਕ ਬਣਨੀ ਚਾਹੀਦੀ ਹੈ, ਉਹ ਮਟੀਰੀਅਲ ਅਗਰ ਨਹੀਂ ਪਾਇਆ ਜਾਂਦਾ ਤਾਂ ਸੜਕ ਸਾਰੀ ਨਵੇਂ ਸਿਰਿਓਂ ਪਟਵਾ ਕੇ ਦੁਬਾਰਤੀ ਬਣਾਵਾਂਗੇ। ਕੋਈ ਲਿਹਾਜ਼ਦਾਰੀ ਨਹੀਂ ਵਰਤੀ ਜਾਊ ਔਰ ਇਹਦੀਆਂ ਸਟੈਂਡਰਡ ਨੋਰਮਸ ਸਾਰੀਆਂ ਫੋਲੋ ਕੀਤੀਆਂ ਜਾਣਗੀਆਂ, ਕਿਉਂਕਿ ਲੋਕਾਂ ਨੇ ਪਾਈ ਪਾਈ ਖੂਨ ਪਸੀਨੇ ਦੀ ਪੈਸਾ ਜਿਹੜਾ ਹੈ ਲੋਕਾਂ ਨੇ ਟੈਕਸ ਦੇ ਰੂਪ 'ਚ ਸਰਕਾਰ ਨੂੰ ਲੋਕ ਦਿੰਦੇ ਨੇ। ਔਰ ਸਰਕਾਰ ਇਹ ਪਹਿਲੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ, ਜਿਹੜੀ ਇਮਾਨਦਾਰ ਲੋਕਾਂ ਦੀ ਸਰਕਾਰ ਹੈ। ਕੰਮ ਕੀਤਾ, ਕੰਮ ਕਰ ਰਹੇ ਹਾਂ, ਕੰਮ ਕਰਾਂਗੇ। ਔਰ ਦੂਜੀ ਗੱਲ, ਇੱਕ ਨੰਬਰ ਦੀਆਂ ਸੜਕਾਂ ਪੂਰੇ ਪੰਜਾਬ 'ਚ ਬਣਾ ਕੇ ਦੇਵਾਂਗੇ ਔਰ ਖੰਨੇ ਹਲਕੇ ਦੀ ਇੱਕ ਵੀ ਇਹੋ ਜਿਹੀ ਸੜਕ ਨਹੀਂ ਹੋਊਗੀ ਜਿਹੜੀ ਟੁੱਟੀ ਹੋਈ ਛੱਡੀਏ। ਸਾਰੀਆਂ ਸੜਕਾਂ ਅਸੀਂ ਆਉਣ ਵਾਲੇ 6 ਮਹੀਨੇ ਦੇ ਵਿੱਚ ਵਿੱਚ ਪੂਰੀ ਖੰਨੇ ਦੀਆਂ ਸੜਕਾਂ ਕੰਪਲੀਟ ਬਣਾ ਕੇ ਦੇਵਾਂਗੇ।
ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।